ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਬਹੁਤ ਮਾਣ ਮਹਿਸੂਸ ਹੋ ਰਿਹਾ ਹੈ, ਮੇਰਾ ਬੇਟਾ ਥਾਈਲੈਂਡ 'ਚ ਜਾ ਕੇ ਵਿਦੇਸ਼ ਦੀ ਧਰਤੀ 'ਚ ਦੋ ਗੋਲਡ ਮੈਡਲ ਲੈ ਕੇ ਆਇਆ ਹੈ ਆਪਣੇ ਇੰਡੀਆ ਲਈ। ਬਹੁਤ ਇਕੱਲੇ ਮੈਨੂੰ ਨਹੀਂ ਮਾਣ, ਪੂਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਮੇਰੇ ਬੇਟੇ ਤੇ।
ਤੇ ਕਿਹੜੀ ਗੇਮ ਖੇਡਦਾ ਸੀ?
ਹਾਂਜੀ, ROWING ਜੀ।
ਤਾਂ ਅੱਜ ਕਿਵੇਂ ਮਹਿਸੂਸ ਹੋ ਰਿਹਾ ਹੈ ਕਿ ਲੋਕ ਘਰੇ ਆ ਰਹੇ ਆ ਵਧਾਈਆਂ ਦੇਣ ਨੂੰ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਮਾਣ ਮਹਿਸੂਸ ਹੋ ਰਿਹਾ, ਖੁਸ਼ੀ ਮਹਿਸੂਸ ਹੋ ਰਹੀ ਹੈ ਬਹੁਤ ਜ਼ਿਆਦਾ।
ਉੱਥੇ ਜੀ ਕਿੰਨੀਆਂ ਟੀਮਾਂ ਸੀਗੀਆਂ ਜਿਹੜਾ ਕੰਪੀਟੀਸ਼ਨ?
ਹਾਂਜੀ, ਮੇਰੇ ਬੇਟੇ ਨੇ 7 ਕੇ 8 ਟੀਮਾਂ ਨੂੰ ਮਾਤ ਦੇ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਲੈ ਕੇ ਆਇਆ।
ਤਾਂ ਕੀ ਕਹਿਣਾ ਚਾਹੋਗੇ ਦੂਜੇ ਜਿਹੜੇ ਹੋਰ ਖਿਡਾਰੀ ਹੈ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਆਹ ਬੱਚੇ ਆਪਣੇ ਅੱਜ ਕੱਲ੍ਹ ਬਹੁਤ ਮਾਹੌਲ ਖਰਾਬ ਹੋ ਰਿਹਾ ਹੈ, ਨਸ਼ੇ ਪੱਤੇ ਵੱਲ ਬਹੁਤ ਜਾ ਰਹੇ ਨੇ। ਇੱਧਰੋਂ ਛੱਡ ਕੇ ਹਰ ਬੱਚਾ, ਹਰ ਮਾਪਿਆਂ ਦਾ ਬੱਚਾ ਮੇਰੇ ਬੱਚੇ ਵਾਂਗੂ ਮਿਹਨਤ ਕਰਕੇ ਅੱਗੇ ਜਾਏ।
ਮੇਰਾ ਬੇਟਾ ਜੀ ਏਸ਼ੀਆ ROWING ਚ ਏਸ਼ੀਆ ਗੋਲਡ ਮੈਡਲ ਜਿੱਤ ਕੇ ਆਇਆ ਜੀ, ਥਾਈਲੈਂਡ ਹੋਇਆ ਸੀਗਾ।
ਤਾਂ ਕਿਵੇਂ ਲੱਗ ਰਿਹਾ ਜੀ?
ਬਹੁਤ ਖੁਸ਼ੀ ਹੋ ਰਹੀ ਸਾਨੂੰ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਜੀ।
ਤਾਂ ਥਾਈਲੈਂਡ ਵਿੱਚ ਜਦੋਂ ਗੇਮ ਹੋਈ ਹੈ ਤਾਂ ਉਹ ਕਿਹੜੀ ਟੀਮ ਨੂੰ ਜੇ ਮਾਤ ਦਿੱਤਾ ਜਾਂ ਕਿਵੇਂ ਉੱਥੇ ਇਹਨੇ ਗੋਲਡ ਮੈਡਲ ਨੂੰ ਹਾਸਲ ਕੀਤਾ?
ਏਸ਼ੀਆ ਵੱਲੋਂ ਖੇਡਿਆ ਜੀ, ਆਪਣੇ ਇੰਡੀਆ ਦਾ ਗੋਲਡ ਮੈਡਲ ਜਿੱਤਿਆ ਜੀ।
ਕਿੰਨੀਆਂ ਟੀਮਾਂ ਸੀਗੀਆਂ ਜਿਹੜੇ ਟੂਰਨਾਮੈਂਟ ਹੋਏ ਨੇ?
ਤਕਰੀਬਨ 10-12 ਟੀਮਾਂ ਸੀਗੀਆਂ ਜੀ।
ਆ ਰਿਹਾ ਜੀ ਤੇ ਗੋਲਡ ਮੈਡਲਿਸਟ ਹੈ ਏਸ਼ੀਆ ਤੋਂ ਜਿੱਤ ਕੇ ਆ ਰਿਹਾ ਜੀ, ਦੋ ਗੋਲਡ ਲੈ ਕੇ ਆ ਰਿਹਾ ਜੀ।
ਕਿਹੜੀ ਗੇਮ ਖੇਡਦੇ ਸੀ?
ਇਹ ROWING ਜੀ, ROWING।
ਇਹ ਜਿਹੜੀ ਗੇਮਾਂ ਕਿੱਥੇ ਹੋਈਆਂ, ਕਿਹੜੀ ਟੀਮ ਨੂੰ ਜਿਹੜਾ ਇਹਨੇ ਮਾਤ ਦਿੱਤੀ ਹੈ ਤੇ ਕਿਵੇਂ ਫਿਰ ਹੋਇਆ, ਸਾਰਾ ਡਿਟੇਲ ਦੇ ਦਿਓ।
ਤੇ ਦੇਖੋ ਜੀ, ਇਹ ਆਪਣੇ ਏਸ਼ੀਆ ਕੱਪ ਹੈ, ਥਾਈਲੈਂਡ 'ਚ ਹੋਇਆ ਸੀਗਾ। ਹਾਂ, ਉੱਥੇ ਉਹ 202 ਕਿਲੋਮੀਟਰ ਦੀ ਵਿੱਚ ਇਹਨਾਂ ਨੂੰ ਗੋਲਡ ਮੈਡਲ ਆਇਆ। ਇੱਕ ਸਿੰਗਲ ਗੋਲਡ ਮੈਡਲ ਆਇਆ ਇਹਦਾ ਆਪਣਾ ਤੇ ਇੱਕ ਉਹਦਾ ਜੁਆਇੰਟ ਨਾਲ ਆਇਆ, ਦੋ ਦੋ ਗੋਲਡ ਮੈਡਲ ਆਇਆ।
ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਭਾਈ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਪਰਮਾਤਮਾ ਦੀ ਮਿਹਰ ਹੈ ਜੀ, ਪਰਮਾਤਮਾ ਨੇ ਭਾਗ ਲਾਇਆ ਸਾਡੇ ਪੁੱਤਰੇ ਨੂੰ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੁਖਤਿਆਰ ਸਿੰਘ।
ਫਿਰੋਜ਼ਪੁਰ ਸ਼ਹਿਰ ਲਈ ਬਹੁਤ ਮਾਣ ਦੀ ਗੱਲ ਆ ਕਿ ਆਪਣੇ ਦੇਸ਼ ਲਈ ਮੈਡਲ ਲੈ ਕੇ ਆਇਆ ਤੇ ਆਪਣੇ ਫਿਰੋਜ਼ਪੁਰ ਬਾਰਡਰ ਏਰੀਆ ਬੈਲਟ ਹੈ, ਇੱਥੋਂ ਬੱਚੇ ਸਪੋਰਟਸ ਨੂੰ ਇਨਕਰੇਜ ਕਰ ਰਹੇ ਨੇ ਤੇ ਇਹਨਾਂ ਦੇ ਪੇਰੈਂਟਸ ਲਈ, ਫਿਰੋਜ਼ਪੁਰ ਸ਼ਹਿਰ ਲਈ ਬਹੁਤ ਵੱਡੀ ਗੱਲ ਆ, ਤਾਂ ਕਿ ਇਹਨਾਂ ਨੂੰ ਦੇਖ ਕੇ ਆਉਣ ਵਾਲੀ ਜਨਰੇਸ਼ਨ ਸਪੋਰਟਸ ਵੱਲ ਜਾਏਗੀ, ਨਸ਼ਿਆਂ ਨੂੰ ਛੱਡ ਕੇ ਤਾਂ ਆਪਣੀ ਲਾਈਫ ਬੈਟਰ ਬਣਾ ਸਕਦੇ ਨੇ ਤੇ ਦੇਸ਼ ਨੂੰ ਰਿਪਰੈਜ਼ੈਂਟ ਕਰ ਸਕਦੇ ਨੇ।
ਜੀ, ROWING ਗੇਮ ਖੇਡਦਾ ਜੀ ਮੈਂ। ਇਹ ਆਪਣੇ ਏਸ਼ੀਆ ਹੋਈ ਸੀਗੀ ਥਾਈਲੈਂਡ ਦੇ ਵਿੱਚ ਤੇ ਇਹਦੇ ਵਿੱਚ 48 ਕੰਟਰੀਆਂ ਹੁੰਦੀਆਂ ਨੇ ਜੀ, ਤੇ 48 ਕੰਟਰੀਆਂ ਵਿੱਚੋਂ ਆਪਣੇ ਇੰਡੀਆ ਦਾ ਮੈਂ ਸਿੰਗਲ 'ਚ ਗੋਲਡ ਮੈਡਲ ਜਿੱਤ ਕੇ ਆਇਆ। ਆਪਣੇ 48 ਕੰਟਰੀਆਂ ਦੇਖ ਲਓ ਜੀ ਏਸ਼ੀਆ 'ਚ ਸਾਰੀਆਂ, ਤੇ ਉਹਨਾਂ ਦੇ ਵਿੱਚੋਂ ਵਾਰ-ਵਾਰ ਹੀਟਾਂ ਲੜ ਕੇ ਜਾਣਾ ਫਾਈਨਲ ਦੇ ਵਿੱਚ।
ਇਹ ਤੁਹਾਡਾ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜੀ, ਜਿਹੜਾ ਤੁਸੀਂ 48 ਕੰਟਰੀਜ਼ ਨੂੰ ਹਰਾ ਕੇ ਆਏ, ਕਿੱਦਾਂ ਦਾ ਸਫ਼ਰ ਰਿਹਾ?
ਸਫ਼ਰ ਤਾਂ ਬਹੁਤ ਲੰਮਾ ਜੀ, 7 ਸਾਲ ਹੋ ਗਏ ਮਿਹਨਤ ਕਰਦੇ ਜੀ।
ਤੇ ਅੱਜ ਮਿਹਨਤ ਰੰਗ ਲੈ ਕੇ ਆਈ।
ਹਾਂਜੀ, ਹਾਂਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਤਾਂ ਕੀ ਲੱਗਦਾ ਹੈ ਪਿੰਡ ਦੇ ਵਿੱਚ ਕੀ ਮੈਸੇਜ ਦਿਓਗੇ ਲੋਕਾਂ ਨੂੰ, ਨੌਜਵਾਨਾਂ ਨੂੰ?
ਮੈਂ ਪਿੰਡ ਮੱਲਾ ਰੀਮੇ ਕੇ ਉਤਾੜ ਮਮਦੋਟ ਤੋਂ ਰਹਿਣ ਵਾਲਾ ਜੀ, ਫਿਰੋਜ਼ਪੁਰ ਤੋਂ, ਬਾਰਡਰ ਏਰੀਆ ਤੋਂ। ਆਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਆਪਣੀ ਮਿਹਨਤ ਕਰੋ, ਸਪੋਰਟਸ ਵੱਲ ਆਓ, ਅੱਗੇ ਵਧਾਂਗੇ ਆਪਾਂ।
ਅੱਗੇ ਓਲੰਪਿਕਸ ਤੱਕ ਜਾਵਾਂਗੇ ਹੁਣ ਜੀ।
ਸਰ, ਕੋਚ, ਮਾਂ-ਬਾਪ ਦਾ ਕੀ ਰੋਲ ਰਿਹਾ ਜੀ?
ਕੋਚ ਮੇਰੇ ਸਰਦਾਰ ਗੁਰਜਿੰਦਰ ਸਿੰਘ ਚੀਮਾ ਜੀ, ਉਹ ਆਪਣੇ ਰੋਪੜ ਤੋਂ ਟ੍ਰੇਨਿੰਗ ਦਿੰਦੇ ਆ। ਮੈਂ ਉਹਨਾਂ ਕੋਲ ਹੀ 7 ਸਾਲ ਟ੍ਰੇਨਿੰਗ ਕੀਤੀ ਹੈ ਜੀ।
ਆ ਗੇਮ ਦੇ ਵਿੱਚ ਮਾਂ ਪਿਓ ਦਾ ਕਿਵੇਂ ਰੋਲ ਰਿਹਾ ਜੀ?
ਮਾਂ ਪਿਓ ਦਾ ਸਭ ਤੋਂ ਵੱਡਾ ਰੋਲ ਹੈ ਜੀ, ਜਿੰਨਾ ਸਪੋਰਟਸ 'ਚ ਪਾਇਆ ਜੀ।
ਇਹ ਫਕਰ ਮਹਿਸੂਸ ਹੋ ਰਿਹਾ ਤੁਹਾਨੂੰ, ਤੁਹਾਡੇ ਪੂਰੇ ਪਰਿਵਾਰ?
ਹਾਂਜੀ, ਮੇਰੇ ਪਰਿਵਾਰ ਨੂੰ ਬਹੁਤ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਹੈ ਗੁਰਸੇਵਕ ਸਿੰਘ।
ਤੁਸੀਂ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਜ਼ਿਆਦਾ ਹੀ, ਵੇਖੋ ਗੁਰੂ ਜੀ ਨਾਲ ਬੋਲਿਆ ਵੀ ਨਹੀਂ ਜਾਂਦਾ।